ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 9814474697 ਨੰਬਰ ਤੇ। ਤੇ ਆਪਾਂ ਲੈ ਕੇ ਆਏ ਵੀਰੇ ਛੇ ਤੋਂ ਸੱਤ ਚੀਜ਼ਾਂ ਤੇ ਵੀ ਸਭ ਟਰਾਲੀਆਂ ਹੀ ਅਲੱਗ-ਅਲੱਗ ਏਰੀਆ ਦੇ ਅਲੱਗ-ਅਲੱਗ ਪਿੰਡਾਂ ਚੋਂ ਟਰਾਲੀਆਂ ਦੇ ਟਰਾਲੇ ਲੈ ਕੇ ਆਏ ਆ। 16 7 ਦਾ ਟਰਾਲਾ ਵੀਰੇ, ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਟਾਟਾ ਦਾ ਲੋਹਾ ਲੱਗਿਆ, ਸੇਲ ਦਾ ਮਾਲ ਲੱਗਿਆ, ਪੂਰਾ ਵਧੀਆ ਟਰਾਲਾ ਇਹ। ਤੇ ਗੁਰਦਾਸਪੁਰ ਏਰੀਆ, 16 7 ਦਾ ਟਰਾਲਾ, ਕੋਕਾ ਪੀਸ। ਲੇਜ਼ਰ ਕੱਟਣਾ ਇਹਦਾ ਬੈੱਡ ਬਣਿਆ ਤੇ 2.5 ਫੁੱਟਾ ਬੈੱਡ ਆ, 2.25 ਫੁੱਟ ਵਾੜ ਆ, 4 ਇੰਚੀ ਬੱਤੇ ਆ। ਰੇਲ ਦਾ ਹਿੱਸਾ, ਗਾਡਰਾਂ ਦੇ ਦੂਰੀਆਂ ਸਪੋਰਟਾਂ ਲੱਗੀਆਂ, ਥੱਲੇ ਵਾਲੇ ਦੇ ਪਾਸੇ 10 ਇੰਚੀ ਗਾਡਰ ਆ। ਸੇਲ ਦਾ ਮਾਲ ਲੱਗਿਆ ਸਾਰਾ ਕੁਛ, ਲੇਜ਼ਰ ਕੱਟਣਾ ਇਹਦਾ ਬੈੱਡ ਬਣਿਆ ਵਾ ਤੇ ਮੰਜੀ ਲੱਗੀ ਆ, ਸਭ ਕੁਝ ਬਹੁਤ ਵਧੀਆ ਟਰਾਲਾ। ਰੇਟ ਹੈਗਾ 3,20,000। ਤੇ ਕਿਹੜਾ ਬੰਦਾ ਆਪਣੀ ਵੀਡੀਓ 10 ਬੰਦਿਆਂ ਨੂੰ ਸ਼ੇਅਰ ਕਰਕੇ ਜਾਊਗਾ, 5000 ਰੁਪਇਆ ਲੈਸ ਕਰੂਗਾ ਵੀਰ। ਏਰੀਆ ਗੁਰਦਾਸਪੁਰ ਆ ਵੀਰ ਦਾ। 5000 ਰੁਪਇਆ ਲੈਸ ਕਰੂਗਾ ਕਿਹੜਾ 10 ਬੰਦਿਆਂ ਨੂੰ ਸ਼ੇਅਰ ਕਰਕੇ ਜਾਊਗਾ ਤੇ ਚੈਨਲ ਸਬਸਕ੍ਰਾਈਬ ਕੀਤਾ ਹੋਵੇ। ਤੇ ਕੋਕਾ ਪੀਸ ਟਰਾਲਾ ਬਹੁਤ ਸੋਹਣਾ ਤੇ 10 ਨੜੀ ਹੱਬ ਆ ਤੇ ਮੱਛੀ ਹੁੱਕ 'ਚ ਟਰਾਲਾ ਤੇ ਰੇਲ ਦਾ ਹਿੱਸਾ ਤੇ ਕੋਕਾ ਪੀਸ ਟਰਾਲਾ, ਪੂਰਾ ਕੁਆਲਿਟੀ ਦਾ ਰੰਗ ਕੀਤਾ ਤੇ ਜਾਲੀ ਛਾਲੀ ਲੱਗੀ ਬੈੱਡ ਨੂੰ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਇਹ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਕੋਕਾ ਪੀਸ ਟਰਾਲਾ। ਤੇ ਪੂਰੀਆਂ ਸਪੋਰਟਾਂ ਸਪੋਰਟਾਂ ਦੂਹਰੀ ਵੇਰ ਗਾਡਰਾਂ ਦੀ ਲੱਗੀਆਂ, ਉੱਤੇ ਆਨੰਦਪੁਰ ਵਾਲਾ ਜਾਣ ਵਾਸਤੇ ਤੇ ਉਹ ਵੀ ਦਿੱਤਾ ਵਾ ਦੂਜਾ ਵੰਗਾ ਵਿਚਾਲੇ ਤਰਪਾਲ ਪਾਉਣ ਨੂੰ। ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਵੀਲ ਕਵਰ ਚੜ੍ਹੇ ਵੇ ਆ। 3,20,000 ਰੁਪਈਆ ਮੰਗ ਕਰਦਾ, ਮੌਕੇ ਤੇ ਮਾਣ ਤਾਣ ਕਰ ਦੂਗਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਤੇ ਸਿਰੇ ਤਾਈਂ ਵੀਡੀਓ ਲਾਇਕ ਤੇ ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਹੁਤ ਵਧੀਆ ਟਰਾਲਾ, ਕੁਆਲਿਟੀ ਦਾ ਰੰਗ ਕੀਤਾ ਵਾ ਤੇ 2K ਦਾ ਰੰਗ ਕੀਤਾ ਵਾ, ਬਹੁਤ ਸੋਹਣਾ ਟਰਾਲਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 12 6 ਦੀ ਟਰਾਲੀ ਆ, ਲਿਫਟ ਵਾਲੀ ਹੈਗੀ ਆ ਇਹ। ਏਰੀਆ ਹੈਗਾ ਇਹਨਾਂ ਦਾ, ਵੀਰ ਕੋਲੇ ਤਿੰਨ ਟਰਾਲੀਆਂ ਹੈਗੀਆਂ ਇਹਦੇ ਕੋਲੇ ਖੜ੍ਹੀਆਂ। ਏਰੀਆ ਹੈਗਾ ਮੋਗਾ ਜ਼ਿਲ੍ਹਾ, ਪਿੰਡ ਮਾਣੂਕੀ ਤੇ ਉੱਥੋਂ ਦੀ ਟਰਾਲੀ ਹੈ ਇਹ, ਮੋਗਾ ਜ਼ਿਲ੍ਹਾ, ਪਿੰਡ ਮਾਣੂਕੀ। ਤੇ ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ। ਲਿਫਟ ਵਾਲੀ ਟਰਾਲੀ ਆ ਤੇ 11 6 ਦੀ ਟਰਾਲੀ ਆ ਤੇ 1,30,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰਾਲੀ ਬਹੁਤ ਵਧੀਆ, ਅੱਠ ਨੜੀ ਹੱਬ ਆ, 4 ਇੰਚੀ ਹਿੱਸਾ ਇਹਦਾ ਤੇ 8 ਇੰਚੀ ਦੇ ਗਾਡਰ ਆ ਟਰਾਲੀ ਦੇ। ਤੇ ਪੂਰੀ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰਦੇ। 2.25 ਫੁੱਟ ਵਾੜ ਆ ਤੇ ਟਰਾਲੀ ਲਿਫਟ ਵਾਲੀ ਬਹੁਤ ਵਧੀਆ। ਟਾਇਰਾਂ ਦੀ ਲੋਕੇਸ਼ਨ ਵੇਖ ਹੀ ਸਕਦੇ, ਟਾਇਰ ਬਹੁਤ ਵਧੀਆ ਤੇ ਕੋਕਾ ਪੀਸ ਟਰਾਲੀ ਆ। ਤੇ ਸਾਰੀ ਜਾਣਕਾਰੀ ਲੈਣੀ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 1,30,000 ਰੁਪਈਆ ਮੰਗ ਕਰਦੇ। ਵੀਡੀਓ ਸਾਰੀ ਵੇਖ ਕੇ ਭਰਾ ਬਣ ਕੇ, ਸਕਿੱਪ ਨਾ ਕਰਿਓ।
11 6 ਦੀ ਟਰਾਲੀ ਆ, ਲੈਫਟ ਵਾਲੀ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਲੈਫਟ ਵਾਲੀ ਟਰਾਲੀ ਆ, ਮੱਛੀ ਹੁੱਕ 'ਚ ਬਣੀ ਵੀ ਆ ਇਹ। ਤੇ ਕੋਕਾ ਵੀ ਟਰਾਲੀ 11 6 ਦੀ ਬਿਲਕੁਲ ਨਵੀਂ ਬਣਾ ਕੇ ਲਿਆਏ ਆ, ਜਾਲੀ ਲੱਗੀ ਵੀ ਆ ਤੂੜੀ ਵਾਲੀ ਨਾਲ, ਸਭ ਕੁਝ ਨਾਲ ਹੀ ਦੇਣਗੇ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। 4 ਇੰਚੀ ਇਹਦਾ ਹਿੱਸਾ ਤੇ 8 ਨੜੀ ਇਹਦੀ ਹੱਬ ਆ, 8 ਇੰਚੀ ਗਾਡਰ ਆ, 2.25 ਫੁੱਟ ਵਾੜ ਆ, ਸਣੇ ਜਾਲੀ 7-8 ਫੁੱਟ ਤਾਂ ਨੂੰ ਇਹ ਵੀ ਆ। 2024 ਮਾਡਲ ਟਰਾਲੀ, 25 ਲਿਖਿਆ ਵਾ, ਹੁਣੇ ਹੀ ਬਣਾ ਕੇ ਲਿਆਏ ਆ ਕੱਲ੍ਹ ਪਰਸੋਂ ਹੀ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ ਤੇ ਰੇਟ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 11 6 ਦੀ ਟਰਾਲੀ ਹੈ, ਇਹ ਵੀ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲੀ, ਜਾਲੀ ਲੱਗੀ ਬੈੱਡ ਨੂੰ ਤੇ ਲੈਫਟ ਵਾਲੀ ਟਰਾਲੀ ਆ ਇਹ। ਤੇ 4 ਇੰਚੀ ਹਿੱਸਾ, 8 ਇੰਚੀ ਗਾਡਰ, 8 ਨੜੀ ਇਹਦੀ ਹੱਬ ਆ, 2.25 ਫੁੱਟ ਵਾੜ ਆ ਤੇ 4 ਇੰਚੀ ਥੱਲੇ ਵਾਲੇ ਬੱਤੇ ਆ। ਤੇ 11 6 ਦੀ ਟਰਾਲੀ ਆ ਲੈਫਟ ਵਾਲੀ। ਤੇ ਫੋਨ ਤੇ ਤੁਸੀਂ ਰੇਟ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਕੋਕਾ ਪੀਸ ਆ, ਪੰਪ ਬਿਲਕੁਲ ਨਵਾਂ ਲੱਗਿਆ ਟਰਾਲੀ ਨੂੰ, ਨਵੀਂ ਟਰਾਲੀ ਆ। ਤੇ ਰੇਟ ਫੋਨ ਤੇ ਕਰ ਸਕਦੇ ਆ। ਤੇ ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲੀ ਆ ਤੇ ਹੈਵੀ ਤੋਂ ਭਾਰੀ ਬਣੀ ਵੀ ਆ ਤੇ ਗਾਡਰ ਬਹੁਤ ਵਧੀਆ ਨਰੋਏ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਲਓ। ਥੱਲੇ ਵਾਲੇ ਫਿਰ ਪੰਪ ਬਿਲਕੁਲ ਨਵਾਂ ਲੱਗਿਆ ਵਾ, ਨਵੇਂ ਵਰਗੀ ਟਰਾਲੀ ਪਈ, ਜਾਲੀ ਸ਼ਾਲੀ ਲੱਗੀ ਵੀ ਆ ਤੇ ਕੋਕਾ ਪੀਸ ਤੇ ਬਹੁਤ ਵਧੀਆ ਟਰਾਲੀ ਆ 11 6 ਦੀ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਕਰਕੇ ਸ਼ੇਅਰ ਕਰ ਦਿਆ ਕਰੋ ਤੇ ਛੋਟੇ ਭਰਾਵਾਂ ਦੀ।